ਹਾਂ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਪੰਜ ਨਗਾਂ ਦੀ ਵੀਡੀਓ ਸਾਂਝੀ ਕਰਨੀ ਹੈ, ਜਿਵੇਂ ਸਕਰੀਨ ਤੇ ਦੇਖ ਰਹੇ ਹੋ, ਜਿਨ੍ਹਾਂ ਦੇ ਵਿੱਚੋਂ ਦੋ ਐਚ ਐਫ ਨਸਲ ਦੀਆਂ ਬਹੁਤ ਸੋਹਣੀਆਂ ਵੱਛੀਆਂ ਨੇਗੀਆਂ, ਇੱਕ ਥੋੜੀ ਕ੍ਰਾਸ 'ਚ ਵੱਛੀ ਹੈ ਤੇ ਇੱਕ ਇੱਧਰੋਂ ਤੁਹਾਨੂੰ ਤਾਜ਼ੀ ਸੂਈ ਸਵਾਈ ਐਚ ਐਫ ਨਸਲ ਦੀ ਬਹੁਤ ਸੋਹਣੀ ਗਾਂ ਮਿਲੂਗੀ ਤੇ ਇੱਕ ਤੁਹਾਨੂੰ ਗੱਭਣ ਵਹਿੜ ਮਿਲੂਗੀ ਨਾ। ਪੰਜ ਜਾਨਵਰਾਂ ਦੀ ਵੀਡੀਓ ਸਾਂਝੀ ਕਰਾਂਗੇ। ਵੀਡੀਓ ਸੋ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਵੀਡੀਓ ਪੂਰੀ ਦੇਖਿਓ ਤੇ ਕਿਸੇ ਭਰਾ ਨੇ ਕੋਈ ਇਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਜਿਹੜਾ ਇਹ ਪਸ਼ੂ ਤੁਹਾਨੂੰ ਪਸੰਦ ਆਇਆ, ਸੋ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਹੈਗੀ। ਸੋ ਬਾਕੀ ਜਿੰਨੀ ਕੁ ਡਿਟੇਲ ਆਪਾਂ ਸਾਰੀ ਦੀ ਸਾਰੀ ਜਿੰਨੀ ਕੁ ਹੋ ਸਕਦਾ ਆਪਾਂ ਤੁਹਾਡੇ ਨਾਲ ਸਾਂਝੀ ਕਰਾਵਾਂਗੇ ਵੀਰ ਤੋਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਸ਼ਹਿਰ ਆ ਗਿਆ।
ਹਾਂਜੀ, ਭਦੌੜ ਆ ਗਿਆ ਤੇ ਤਪਾ ਆ ਗਿਆ, ਇਹਦੇ ਵਿਚਾਲੇ ਬਾਰਾਂ ਬਾਰਾਂ ਪੰਦਰਾਂ ਕਿਲੋ ਵਿਚਾਲੇ ਪਿੰਡ ਦੇ ਪਿੰਡ ਆ ਰਾਈਆ ਵਿੱਚ।
ਹੂੰ ਠੀਕ, ਮੋਬਾਈਲ ਨੰਬਰ ਬੋਲ ਦਿਓ ਬਾਈ ਨਾਲ ਦੀ ਨਾਲ।
ਅਠਾਨਵੇਂ ਸੱਤ ਸੌ ਉਨੱਤੀ ਜੀ ਬਾਈ ਤਿੰਨ ਸੌ ਚਾਰ।
ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਹਾਂਜੀ, ਤਿੰਨ ਸੌ ਚਾਰ।
ਬਾਕੀ ਨੰਬਰ ਸਕਰੀਨ ਤੇ ਵੀ ਲਾ ਦਾਂਗੇ। ਜਿਵੇਂ ਪਹਿਲੇ ਨੰਬਰ ਤੇ ਵੱਛੀ ਆ ਬਾਈ, ਦੰਦੋਂ ਖੀਰੀ ਹੈ।
ਹਾਂਜੀ ਬਿਲਕੁਲ ਜੀ, ਇਹ ਤੇਰਾਂ ਚੌਦਾਂ ਮਹੀਨਿਆਂ ਦਾ ਬੱਚਾ ਜੀ,
ਅੱਛਾ ਜੀ, ਦਿਖਾ ਦਿਓ ਫੇਸ ਕੁਆਲਿਟੀ ਮਾੜਾ ਜੀ। ਲਓ ਦੇਖੋ ਜੀ, ਠੀਕ ਹੈ, ਤੇ ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਚੌਦਾਂ ਕੁ ਮਹੀਨਿਆਂ ਦਾ ਬੱਚਾ ਇਹ।
ਕੱਦ ਕਾਠ ਵੱਛੀ ਦਾ ਬਹੁਤ ਜ਼ਿਆਦਾ ਉੱਚਾ ਗਾ ਤੇ ਥਣ ਚਾਰ ਹੀ ਹੈ ਨਾ।
ਹਾਂਜੀ ਹਾਂ, ਚਾਰ
ਥਣ ਦਿਖਾ ਦਿਓ ਵੀਰੇ। ਲਓ ਥਣ ਦੇਖ ਲਓ ਜੀ, ਚਾਰ ਪੰਜ ਛੇਵਾਂ ਥਣ ਹੀ ਹੈਗਾ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਹੈ ਜੀ। ਤੇ ਕੱਢ ਕੇ ਤੋੜ ਕੇ ਦਿਖਾ ਦਿਓ ਬਾਈ। ਬਾਈ ਦਾ ਰਿਕਾਰਡ ਰਿਕੂਡ ਪਤਾ ਆਪਾਂ ਨੂੰ?
ਰਿਕਾਰਡ ਵੀਰੇ, ਜਿਹੜੇ ਤਾਂ ਬੰਦੇ ਨਸਲੀ ਆ ਹਨਾ, ਜਿਨ੍ਹਾਂ ਨੂੰ ਕੋਈ ਨੌਲੇਜ ਆ, ਉਹ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਰਿਕਾਰਡ।
ਹੂੰ
ਵਿੱਚ ਬੰਦੇ ਚਲੋ ਨਹੀਂ ਕੁਝ ਪਤਾ ਹੁੰਦਾ, ਅਗਲਾ ਕਹਿੰਦਾ ਝੂਠ ਪਰੱਧ ਮਾਰਦੇ ਫਿਰਦੇ ਆ ਹਨਾ।
ਠੀਕ ਹੈ, ਠੀਕ,
ਵੀ ਮੰਨ ਕੇ ਚਲੋ ਵੀ ਜਿਹੜੇ ਵੀ ਇਹ ਫਾਰਮ ਦੇ ਵਿੱਚੋਂ ਆਈ ਹੈਗੀ, ਉਹਦਾ ਆਪਾਂ ਸਾਰਾ ਐਡਰੈਸ ਦੇਵਾਂਗੇ ਅਗਲੇ ਨੂੰ, ਕੱਲੀ ਕੱਲੀ ਚੀਜ਼ ਦੀ ਮਾਂ ਦਾ ਰਿਕਾਰਡ ਵੀ ਆਪਣੇ ਕੋਲੇ ਪਤਾ।
ਹਾਂ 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 ਵੀਰੇ, ਠੀਕ ਹੈ,
ਸੀਮਨ ਮੰਨ ਕੇ ਚਲੋ ਉਹ ਆਪਣੇ ਅਗਲਾ ਤਸੱਲੀ ਕਰ ਲਵੇ ਕਿਹੜਾ ਆਪਾਂ ਗੱਪ ਮਾਰਦੇ, ਅਗਲਾ ਉਹ ਵੀ ਮਾਰੀ ਜਾਂਦੇ ਹਨਾ।
ਠੀਕ ਹੈ, ਠੀਕ ਆ,
ਬਾਕੀ ਸਿਰੇ ਹੋਰ ਆ ਜੀ, ਇਹਦੇ ਬਾਰਾਂ ਤਰੀਕ ਨੂੰ ਨਾ ਇਹਦੇ ਟੀਕਾ ਦਿੱਤਾ ਸੀਗਾ।
ਠੀਕ ਆ, ਠੀਕ ਆ।
ਸਹੀ।
ਅੱਜ ਨਹੀਂ ਸਤਾਰਾਂ ਤਰੀਕ ਹੋ ਗਈ ਨੌਵੇਂ ਮਹੀਨੇ ਦੀ, ਸਤਾਰਾਂ ਨੌ ਆਪਾਂ ਵੀਡੀਓ ਬਣਾ ਰਹੇ ਹਾਂਗੇ ਤੇ ਬਾਰਾਂ ਤਰੀਕ ਨੂੰ ਟੀਕਾ ਲਵਾਇਆ ਗਿਆ, ਪੰਜ ਦਿਨ ਟੀਕਾ ਲੱਗਣ ਹੋ ਗਏ।
ਹਾਂਜੀ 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 ਉਹ ਹਾਂਜੀ, ਪਰ ਇੱਕ ਗੱਲ ਹੋਰ, ਆਪਾਂ ਖਾਲੀ ਕਹਿ ਕੇ ਦੇਣੀ ਆ ਅਗਲੇ ਨੂੰ, ਆਪਾਂ ਤਾਂ ਟੀਕੇ ਵਾਲਾ ਨਾ ਹੀ ਰੱਖ, ਆਪਾਂ ਫਿਰ ਵੀ ਇਹਦੇ ਵਿੱਚ ਨਾ ਹੋਰ ਹੋਇਆ ਵੀਰੇ, ਆਪਾਂ ਨਾ ਡਾਕਟਰ ਬੁਲਾ ਲਿਆ ਸੀਗਾ, ਜਿਵੇਂ ਆਹ ਦੂਸਰੀ ਬੱਚੀ ਹੈਗੀ, ਇਹ ਨਾ ਕੱਲ ਥੋੜੀ ਹਰਕਤ ਕਰਦੀ, ਹੀਟ ਚ ਆ ਗਈ ਇਹ, ਤੇ ਮੈਂ ਡਾਕਟਰ ਸਾਹਿਬ ਨੂੰ ਬੁਲਾਇਆ ਤੇ ਡਾਕਟਰ ਸਾਹਿਬ ਨੇ ਜਦੋਂ ਚੈੱਕਅਪ ਕੀਤਾ, ਉਹ ਮੈਨੂੰ ਕਹਿੰਦਾ ਵੀ ਆਪਾਂ ਇਹਦੇ ਭਾਵੇਂ ਕਿੰਨਾ ਮਰਜ਼ੀ ਮਹਿੰਗਾ ਟੀਕਾ ਭਰ ਦਈਏ, ਵੀ ਆਪਣਾ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ।
ਠੀਕ ਹੈ, ਠੀਕ ਹੈ। ਪ੍ਰਿੰਟ ਪ੍ਰਿੰਟ ਚੰਗਾ ਨਾ ਕੁੱਲ ਮਿਲਾ ਕੇ ਬੱਚੇ। ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ, ਨਹੀਂ ਕਰਨਾ।
ਕਈ ਵਾਰੀ ਵਿੱਚ ਇਹੋ ਜਿਹੇ ਬੰਦੇ ਹੁੰਦੇ, ਅਗਲਾ ਕਹਿੰਦਾ ਨਸਲ ਚੰਗੀ ਲੈ ਜਾਓ ਯਾਰ ਹਨਾ, ਵੀ ਹਾਂ ਵੀ ਇਹਦੇ ਜਿਹੜਾ ਬੰਦਾ ਪੜ੍ਹਿਆ ਲਿਖਿਆ ਉਹ ਉਹੋ ਜਿਹੇ ਹਿਸਾਬ ਨਾਲ ਉਹ ਜਿਹੇ ਡਰ ਜਾਂਦਾ।
ਹੂੰ ਵੀ ਆਦੀ ਮਰਜ਼ੀ ਨਾਲ ਟੀਕਾ ਭਰਾ ਲਾ ਅਗਲਾ ਕਹਿੰਦਾ। ਇਹ ਇਹ ਦੋ ਨੰਬਰ ਵੱਛੀ ਵੀ ਖੀਰੀ ਆ।
ਹਾਂਜੀ ਬਿਲਕੁਲ ਖੀਰੀ ਹੈ, ਬਸ ਇਹ ਪੰਦਰਾਂ ਵੀਹ ਦਿਨਾਂ ਦੀ ਆਪਸ ਵਿੱਚ ਇਹਨਾਂ ਦਾ ਫਰਕ ਹੈਗਾ, ਇੱਕੋ ਫਾਰਮ ਦੀਆਂ ਵੀਰੇ ਇਹ।
ਠੀਕ, ਵੀ ਮਤਲਬ ਜਿਹੜਾ ਬੰਦਾ ਖਰੀਦਣ ਆਊਗਾ ਉਹਨੂੰ ਤੁਸੀਂ ਸਾਰਾ ਰਿਕਾਰਡ ਦੱਸੋਗੇ ਦਾ।
ਵੀਰ ਜੀ ਆਪਾਂ ਜਿਹੜੇ ਬੰਦੇ ਤੋਂ ਆਪਾਂ ਲਈਆਂ ਨਾਰਮਲ ਫਾਰਮ ਆ ਉਹ, ਤੇ ਜਾਣੀ ਕਿ ਉਹ ਬੰਦੇ ਕੋਲੇ ਸਾਰੀ ਡਿਟੇਲ ਇਹਨਾਂ ਦੀ ਪਈ ਆ ਵੀ ਕਿੱਥੋਂ ਕੀ ਗੱਲਬਾਤ ਹੈਗੀ।
ਹੂੰ ਠੀਕ ਹੈ, ਠੀਕ ਹੈ। ਥਣ ਦੇ ਵਿੱਚ ਆ ਰਹੀ ਹੈ ਬਾਈ,
ਇਹਦੇ ਨਾਲ ਮਾੜੀ ਬੇਮਲੂਮੀ ਨਿਸ਼ਾਨੀ ਹੈ ਇੱਕ।
ਦਿਖਾ ਦੇਣਾ ਆਪਾਂ ਵੀ ਕਿੰਨੀ ਕੁ ਆ ਗਈ।
ਹਾਂ, ਕਈ ਵਾਰੀ ਬੰਦਾ ਕਹਿੰਦਾ ਵੀਡੀਓ ਤੇ ਦੱਸਿਆ ਨਹੀਂ ਹਨਾ।
ਹੂੰ ਨਹੀਂ ਦੇਖੋ ਜਿਹੜੀ ਚੀਜ਼ ਹੈ ਵੀਰੇ ਆਪਾਂ ਦੱਸਣਾ ਫਰਜ਼ ਬਣਦਾ, ਚਾਹੇ ਥੋੜੀ ਹੈ ਚਾਹੇ ਵੱਧ ਆ ਗਈ ਉਹ।
ਹਾਂ, ਥੋੜਾ ਜਿਹਾ ਨਿਸ਼ਾਨ ਹੈਗਾ। ਹਾਂਜੀ ਬਿਲਕੁਲ।
ਦਿਖਾ ਦਿਓ ਕਿ ਕਿੰਨੀ ਕੁ ਆ ਗਈ।
ਬੇਟਾ ਫੂਰੋ ਫੜੀ ਮਾਰੀ,
ਮੂਹਰੋਂ ਫੜ ਲਓ ਪੁੱਤ।
ਕੰਨ ਫੜਦਾ।
ਹੂੰ
ਇਹ ਆਹ ਦੇਖੋ ਜੀ, ਆਹ ਨਿਸ਼ਾਨ ਹੈ ਬਿਲਕੁਲ।
ਹੂੰ, ਆ ਦੇਖੋ ਨਿਸ਼ਾਨ ਆ ਬੇਲ ਮਾੜਾ ਜਿਹਾ, ਨਾ ਮਾਤਰ ਵਾਲੀ ਗੱਲ ਹੀ ਹੈ।
ਹਾਂਜੀ, ਨਾ ਮਾਤਰਾ ਵਾਲੀ।
ਬਾਕੀ ਚਾਰ ਥਣ ਨੇਗੇ ਤੇ ਬਾਕੀ ਜਿਹੜਾ ਭਰਾ ਦੇਖੋ ਇੱਥੇ ਆਊਗਾ ਉਹ ਤਸੱਲੀ ਆਪ ਕਰ ਲੂਗਾ। ਅੱਗੇ ਜਿਵੇਂ ਤਿੰਨ ਨੰਬਰ ਬੱਚੇ ਬਾਈ।
ਇੱਕ ਨਾ ਹਾਂ ਡਾਕਟਰ ਦੇਖਣਾ ਤਾਂ ਅਗਲਾ ਆਖੂ ਇਹ ਦੇਸੀ ਜੀ ਹੈ ਹਨਾ।
ਹੂੰ
ਇਹਦੀ ਕੁਆਲਿਟੀ ਨਾ, ਇਹਦੀ ਜਿਹੜੀ ਮਾਂ ਗੀ ਉਹ ਆਪਣੇ ਰਾਈਏ ਪਿੰਡ 'ਚ ਹੀ ਖੜੀ ਹੈਗੀ।
ਹੂੰ ਅੱਛਾ, ਆਪਣੇ ਪਿੰਡ 'ਚ ਹੀ ਬੱਚੀ ਲੈਤੀ ਆਪਾਂ ਇਹ।
ਹਾਂਜੀ ਹਾਂਜੀ, ਬਸ ਇੱਕ ਯਾਰੀ ਮਿੱਤਰੀ ਜਦੋਂ ਆਪਾਂ ਬੱਚਾ ਲੈ ਲਿਆ ਸੀ ਇਹ।
ਹੂੰ ਹੂੰ ਹੂੰ
ਇਹਦੀ ਮਾਂ ਦਾ ਰਿਕਾਰਡ ਬੱਤੀ ਤੇਤੀ ਕਿਲੋ ਦਾ ਮੰਨ ਕੇ ਚੱਲ, ਗਰਲੈਂਡੋ ਦੀ ਥੋੜੀ ਕੋਣੀ ਕਾਪੀ ਹੈਗੀ, ਆਪਾਂ ਡਾਕਟਰ ਸਾਹਿਬ ਨਾਲ ਕਰੀ ਸੀਗੀ ਗੱਲ ਜੇ।
ਠੀਕ ਹੈ ਠੀਕ ਹੈ। ਹਾਂ, ਥੋੜਾ ਜਿਹਾ ਦਿਖਾਉਂਦੀ ਹੈ ਸਰੀਰ ਉਵੇਂ ਜਿਹਾ ਨਾ,
ਹਾਂਜੀ ਹਾਂਜੀ, ਥੋੜੇ ਇਦਾਂ ਜਿਹਾ ਲੱਗਦਾ ਜਿਵੇਂ ਗਰਲੈਂਡੋ ਹੁੰਦੀ ਆ।
ਹੈ ਤਾਂ ਥੋੜੀ ਕ੍ਰਾਸ ਚ ਉਹਦੀ। ਠੀਕ ਹੈ ਠੀਕ ਹੈ
ਬਹੁਤ ਚੰਗੇ, ਮੰਨ ਕੇ ਬੱਤੀ ਤੇਤੀ ਕਿਲੋ ਦੀ ਮਾਂ ਨੇ ਆਰਾਮ ਨੇ ਦਿੱਤਾਗਾ।
ਠੀਕ। ਥਾਣੇ ਦੇ ਵਿੱਚ ਆ ਰਹੀ ਆ।
ਹਾਂਜੀ, ਇਹਦੇ ਮਾੜੀਆਂ ਹੈਗੀਆਂ ਬੱਚੀਆਂ ਦੀ ਮਾਂ ਦੇ ਸੀਗੀਆਂ ਥੋੜੀਆਂ ਜਿਹੀਆਂ।
ਅੱਛਾ ਅੱਛਾ, ਦਿਖਾ ਦਈਏ ਮਾੜਾ ਯਾਰ ਆਪਾਂ ਵੀ ਕਿੰਨੇ ਕਿੰਨੇ ਹੈਗੇ।
ਹਾਂਜੀ, ਉਹ ਨਿਸ਼ਾਨ ਆ ਜੀ।
ਤੇ ਮੁੱਲ ਇਹਨਾਂ ਹੱਥ ਮੁੱਲ ਆਪਾਂ ਫੋਨ ਤੇ ਹੀ ਕਰ ਦਿਆਂਗੇ ਸਾਰਿਆਂ ਦਾ।
ਹਾਂ, ਫੋਨ ਤੇ ਕਰ ਲਾਂਗੇ।
ਠੀਕ ਹੈ ਠੀਕ ਹੈ ਬਾਈ।
ਇਹਦੇ ਹੈਗੀਆਂ ਜੀ ਮਾੜੀਆਂ ਜਿਹੀਆਂ ਦੋ।
ਅੱਛਾ, ਬਾਕੀ ਚਾਰ ਥਾਣੇ ਥੋੜੀ ਅੱਛ ਵੀ ਕਰਦੀ, ਚਲੋ ਕੋਈ ਨਹੀਂ, ਜਿਹੜਾ ਭਰਾ ਆਊਗਾ ਉਹ ਮੌਕੇ ਦੇਖ ਲੂਗਾ।
ਹਾਂਜੀ ਹੈਗੀ। ਹਾਂਜੀ, ਤੇ ਡਾਕਟਰ ਸਾਹਿਬ ਹਾਂਜੀ, ਇਹਦਾ ਮੰਨ ਕੇ ਚੱਲੋ ਜੀ, ਇਹ ਆਪਾਂ ਹੁਣੇ ਤਾਰੀ ਹੈਗੀ, ਗੱਡੀ ਤੋਂ ਲਾਹੀ ਹੈਗੀ, ਥੋੜਾ ਜਿਹਾ ਨਾ ਉਹ ਉਪਰਾਏ ਕਰੀ ਜਾਂਦੀ ਆ।
ਜਿਵੇਂ ਇਹ ਬੈੜ ਆ ਬਾਈ, ਇਹਦੀ ਕੀ ਡਿਟੇਲ ਆ ਗਈ? ਹੂੰ ਠੀਕ ਹੈ ਠੀਕ ਹੈ।
ਇਹਦੇ ਮੰਨ ਕੇ ਦੂਜਾ ਸੂਆ ਹੁੰਦੀ ਐ, ਐਤਕੀ ਦਾ ਰਿਕਾਰਡ ਹੈਗਾ ਮੰਨ ਸਤਾਰਾਂ ਕਿਲੋ ਦੁੱਧ ਚੋਇਆ ਇਹਦਾ।
ਪਹਿਲੇ ਸੂਏ।
ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਜ਼ਿਮੀਂਦਾਰਾਂ ਦੇ ਕੋਲੋਂ ਦੁੱਧ ਚੋਇਆ ਇਹਦਾ।
ਹੂੰ, ਤੇ ਹੁਣ ਇਹਦਾ ਸੂਣ ਦਾ ਕਿੰਨਾ ਟਾਈਮ ਬਾਕੀ?
ਇਹਦੇ ਜੀ ਅੱਜ ਪੂਰੇ ਦਸ ਬਾਰਾਂ ਦਿਨ ਪਏ ਗਏ ਬਾਕੀ ਹੋਣ ਦੇ।
ਸਤਾਰਾਂ ਤਰੀਕ ਨੂੰ ਵੀਡੀਓ ਬਣਾ ਰਿਹਾ, ਜਿਹੜੀ ਬਾਰਾਂ ਤੇਰਾਂ ਉਨੱਤੀ ਤੀਹ ਤਰੀਕ ਤੱਕ ਜਾ ਕੇ ਦਿਨ ਪੂਰੇ ਹੋਣਗੇ।
ਹਾਂਜੀ, ਕਈ ਵਾਰੀ ਇੱਕ ਦੋ ਦਿਨ ਪਹਿਲਾਂ ਹੀ ਪਸ਼ੂ ਸੂ ਪੈਂਦਾ ਕਿ ਉੱਪਰੇ ਥਾਂ ਆ ਕੇ।
ਹੂੰ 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 ਫਿਰ ਉਹ ਤੋੜ ਕੇ ਨਾਲ ਦਿਖਾਈਏ ਫਿਰ ਆਪਾਂ ਜੀ, ਥੋੜੇ ਅੱਚ ਵੀ ਕਰਦੀ, ਅੱਚ ਵੀ ਜੀ ਕਰਦੀ ਆ।
ਹਾਂਜੀ, ਥੋੜਾ ਜਿਹਾ ਨਾ ਇਹ ਉਤਾਰੀ ਹੈ ਜੀ। ਹਾਂਜੀ ਹਾਂਜੀ
ਤੇ ਅੱਗੇ ਵੀ ਜਿਵੇਂ ਵੀਰ ਬੈੜ ਆਈ, ਤਾਜੀ ਸੂਈ ਵੀ ਆ।
ਹਾਂਜੀ ਵੀਰ ਜੀ, ਬਿਲਕੁਲ ਤਾਜ਼ੀ ਸੂਈ ਹੈ, ਥੋੜਾ ਜਿਹਾ ਕੰਮ ਜ਼ਿਆਦਾ ਸੀ, ਨਮਾਇਆ ਨਹੀਂ ਗਿਆ ਮਾਲ।
ਅੱਛਾ, ਸੂਈ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਸੂਈ ਨੂੰ ਵੀਰੇ ਅੱਜ ਇਹਨੂੰ ਦਸ ਤੇ ਗਿਆਰਾਂ ਦਿਨ, ਦਸ ਦਿਨ ਹੋਏ ਹੈਗੇ।
ਠੀਕ ਹੈ ਠੀਕ, ਦਸ ਗਿਆਰਾਂ ਦਿਨ।
ਮੰਨ ਕੇ ਚਲੋ ਜਿਹੜਾ ਹੁਣ ਬਾਲਟੀ ਚ ਲੱਗਣ ਵਾਲਾ ਦੁੱਧ ਆ ਉਹ ਸੱਤ ਕਿਲੋ ਬੌਲੀ ਹੈ ਜੀ ਟਾਈਮ ਦੀ, ਇੱਕ ਟਾਈਮ ਦੀ ਸੱਤ ਕਿਲੋ ਬੌਲੀ।
ਹੂੰ ਇੱਕ ਟਾਈਮ ਦੀ ਦੋਨਾਂ ਟਾਈਮਾਂ ਦਾ ਚੌਦਾਂ ਕਿਲੋ ਚਵਾ ਦੋਗੇ?
ਹਾਂ, ਚੌਦਾਂ ਪੰਦਰਾਂ ਕਿਲੋ ਅੱਜ ਚਵਾ ਦਾਂਗੇ। ਕੱਲ ਨੂੰ ਵੀਡੀਓ ਆਪਾਂ ਅੱਜ ਬਣਾ, ਕੱਲ ਨੂੰ ਜਾਂ ਪਰਸੋਂ ਨੂੰ ਆਪਾਂ ਇਹਦਾ ਵੀਹ ਕਿਲੋ ਦੁੱਧ ਪੂਰਾ ਕਰ ਦਿਆਂਗੇ।
ਜਾਣੀ ਆਪਾਂ ਅੱਜ ਦੀ ਘੜੀ ਤੇ ਆਪਾਂ ਨੂੰ ਚੌਦਾਂ ਪੰਦਰਾਂ ਦੇ ਮੰਨਦੇ ਆ।
ਅੱਜ ਇਹਨੂੰ ਆਪਾਂ ਚੌਦਾਂ ਪੰਦਰਾਂ ਮੰਨ ਮੰਨ ਕੇ ਚਲੋ ਵੀ ਜਿੱਦੇ ਆਪਾਂ ਇਹ ਕੋਈ ਬੰਦਾ ਦੋ ਦਿਨਾਂ ਨੂੰ ਚਾਰ ਦਿਨ ਨੂੰ ਆਪਣਾ ਗੱਲ ਕਰਦਾ ਆਪਣੇ ਨਾਲ, ਤਾਂ ਉਦੋਂ ਆਪਾਂ ਵੀਹ ਕਿਲੋ ਦੇ ਦਾਂਗੇ।
ਹੂੰ ਠੀਕ।
ਮਨ ਪਲੂਨ ਨੇ ਦਿੱਤਾ ਚੌਵੀ ਪੱਚੀ ਕਿਲੋ ਦਿੱਤਾ, ਤੇਈ ਚੌਵੀ ਪੱਚੀ।
ਥਣ ਤੁਹਾਨੂੰ ਬਹੁਤ ਚੰਗਾ ਬਾਈ।
ਹਾਂਜੀ ਹਾਂ, ਦੂਜਾ ਸੂਆ, ਛੇ ਦੰਦ ਦਾ, ਕੰਨਾਂ ਵਾਲੇ ਦੰਦ ਹਜੇ ਖੜੇ ਆ ਇਹਦੇ।
ਹੁਣ ਤੇ ਥਣ ਤੁਹਾਨੂੰ ਚੈੱਕ ਕਰ ਲਓ, ਬੈਠ ਦਾ ਬਹੁਤ ਚੰਗਾ ਲੱਗਿਆ ਵਾਗਾ। ਪੰਜਵੀਂ ਤੇ ਛੇਵੀਂ ਸੂਤ ਭਰ ਵੀ ਕਿਤੇ ਫੋਟ ਛਾਂਗ ਨਹੀਂ ਗੀ। ਆ ਦੇਖੋ ਜੀ, ਸਾਰੇ ਥਣ ਐਨ ਮੁੱਠੀ ਵਾਲੇ, ਚਾਹੇ ਮਸ਼ੀਨ ਲਾ ਲਿਓ। ਤੇ ਮਗਰ ਬੱਚਾ ਕੀ ਹੈ ਬਾਈ?
ਮਗਰ ਬੱਚਾ ਜੀ।
ਮਗਰ ਬੱਚਾ। ਤੇ ਸੂਈ ਨੂੰ ਹੋ ਗਿਆ ਅੱਠ ਸੱਤ ਦਿਨ ਨਾ, ਕਿੰਨੇ?
ਅੱਠ ਨੌ, ਹਾਂ ਹਾਂ, ਮੰਨ ਕੇ ਚਲੋ ਮੈਂ ਕਹਿੰਦੀ ਆਪਾਂ ਫੋਨ ਦੇ ਉੱਤੇ ਕਹਿ ਦਈਏ ਜੀ ਇਹ ਦੇ ਦੂ ਤੀਹ ਪਲੱਸ ਹਨਾ, ਗਲਤ ਹੈ।
ਅੱਠ ਨੌ ਦਿਨ। ਹੂੰ ਹੂੰ
ਇਹਨੇ ਦੁੱਧ ਆ ਮੰਨ ਕੇ ਚਲੋ ਸੇਵਾ ਨਾਲ, ਨਾਰਮਲ ਸੇਵਾ ਨਾਲ ਇਹਨੇ ਵੀਹ ਬਾਈ ਕਿਲੋ ਦੁੱਧ ਦੇਣਾਗਾ।
ਖੜੇ ਹੋ, ਬਰਾਬਰ ਕੱਦ ਦਿਖਾ ਦਈਏ।
ਹਾਂਜੀ ਹਾਂਜੀ, ਛੇ ਫੁੱਟ ਮੇਰਾ ਪੰਜ ਇੰਚ ਦਾ।
ਮਤਲਬ ਤੁਹਾਡਾ ਛੇ ਫੁੱਟ ਕੱਦ ਹੋਊਗਾ ਤੁਹਾਡਾ। ਹੂੰ, ਲੈ ਪਰਲੇ ਪਾਸੇ ਖੜਿਆ ਬਾਈ ਦੇ ਮੋਢਿਆਂ ਤੱਕ ਆ ਜਾਂਦੀ ਹੈਗੀ। ਬਹੁਤ ਸੋਹਣੇ ਬੇਲ ਕੱਦ ਕਾਠ ਦੇ ਵਿੱਚ ਹੈਗੀ। ਤੇ ਇੱਕ ਜਿਵੇਂ ਇਹ ਗਾਂ ਹੋ ਗਈ ਤੇ ਇੱਕ ਇਹ ਬਾਰਾਂ ਤੇਰਾਂ ਦਿਨ ਦੀ ਕੱਚੀ ਵਹਿੜ ਹੋ ਗਈ, ਦੂਜਾ ਸੂਆ ਸੂਣ ਵਾਲੀ ਹੈ ਨਾ। ਤੇ ਉਹ ਵਹਿੜ ਕਿਹੜੇ ਸੂਏ ਸੂਈ ਜਿਹੜੀ ਸੂਈ ਵੀ ਹੈ?
ਉਹ ਜੀ ਦੂਜਾ ਸੂਆ ਸੂਈ ਹੈ ਜੀ ਇਹ।
ਦੂਜਾ ਸੂਆ, ਠੀਕ ਹੈ ਠੀਕ ਹੈ।
ਹਾਂਜੀ,
ਇਹ ਦੂਜੇ ਸੂਏ ਸੂਣ ਵਾਲੀ ਹੈਗੀ। ਤੇ ਬਾਕੀ ਇਹ ਤਿੰਨ ਵੱਛੀਆਂ ਨੇ ਆ। ਆਹ ਦੋ ਵੱਛੀਆਂ ਦੇ ਵਿੱਚ ਨਿਗਾਹ ਫੇਰ ਮਾਰ ਲਓ, ਬਹੁਤ ਸੋਹਣੇ ਵੱਛੀਆਂ ਨੇ, ਪ੍ਰਿੰਟ ਪ੍ਰਿੰਟ ਖਾਸੇ ਚੰਗੇ ਹੈਗੇ। ਤੇ ਜਿਹੜਾ ਵੀਰ ਇੱਥੇ ਆਊਗਾ ਨਾ, ਤੁਹਾਨੂੰ ਚੰਗੀਆਂ ਲੱਗਣਗੀਆਂ, ਨਹੀਂ ਹੈ ਵੀਡੀਓ ਵਿੱਚ ਤੁਹਾਨੂੰ ਜ਼ਿਆਦਾ ਚਮਕਦੇ ਨੇਗੀਆਂ।
ਬਾਹਰੇ ਖਵੇ ਫੇਸ ਦੇਖੋ ਡਾਕਟਰ, ਬਹੁਤ ਵਧੀਆ ਵੀਰ ਜੀ।
ਹੂੰ, ਸੋਹਣੇ ਆ ਦੇਖੋ ਯਾਰ, ਫੇਸ ਫੂਸ ਕੁਆਲਿਟੀ ਚੈੱਕ ਕਰ ਲਓ ਵਹਿੜਾਂ ਦੀ। ਹੂੰ, ਬਹੁਤ ਚੰਗੇ।
ਬਰੀਡ ਦੀਆਂ ਨੇਗੀਆਂ। ਸੋ ਪੰਜ ਪਸ਼ੂ ਜਿਹੜੇ ਵੀ ਤੁਹਾਨੂੰ ਪਸੰਦ ਆਏ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਇੱਥੇ ਆ ਕੇ ਤੁਸੀਂ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।